ਸਤਿ ਸ਼੍ਰੀ ਅਕਾਲ। ਹੋਰ ਠੀਕ ਆ? ਹੈਂ ਲੈ
ਸਤਿ ਸ਼੍ਰੀ ਅਕਾਲ ਜੀ।
ਆ ਲੈ ਵੀ ਭਤੀਜੀ ਨੂੰ ਮਿਲ ਪਹਿਲਾਂ ਆਪਣੀ ਨੂੰ।
ਸਤਿ ਸ੍ਰੀ ਅਕਾਲ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਹੇ ਆ ਖੁਸ਼ੀਆਂ ਦੇ ਦੌਰ, ਤੁਹਾਨੂੰ ਪਤਾ ਛੋਟੀ ਭੈਣ ਪਹੁੰਚੀ ਹੋਈ ਹੈ। ਸੋ ਘਰ ਦੇ ਵਿੱਚ ਭਾਣਜੀ ਦੇ ਨਾਲ ਸਾਰੀ ਦਿਹਾੜੀ ਰੌਣਕ ਲੱਗੀ ਰਹਿੰਦੀ, ਪਰ ਰੌਣਕ ਤਾਂ ਪਰਮਾਰ ਜਸ਼ਨ ਵੀ ਲਾ ਰੱਖਦੇ ਆ, ਪਰ ਚਲੋ ਤੁਹਾਨੂੰ ਪਤਾ ਭਾਣਜੀ ਛੋਟੀ ਹੈ, ਸੋ ਉਹਦੇ ਨਾਲ ਹੋਰ ਥੋੜ੍ਹੀ ਜਿਹੀ ਰੌਣਕ ਦੇ ਵਿੱਚ ਚੰਦ ਲੱਗੇ ਵੇ ਆ ਵੀ ਥੋੜ੍ਹੇ ਜਿਹੇ ਹੋਰ ਜ਼ਿਆਦਾ ਆ, ਜਿਹਨੂੰ ਕਹਿੰਦੇ ਵੀ ਖੁਸ਼ੀਆਂ ਵਧੀਆਂ ਵੀ ਆ। ਅਤੇ ਅੱਜ ਜਾ ਰਹੇ ਆ ਜੀ ਬੜੀ ਭੈਣ ਕੋਲ ਚੰਡੀਗੜ੍ਹ ਵਾਲੀ, ਪਿੰਡ ਭੁੱਖੜੀ, ਜਿਹੜਾ ਤੁਸੀਂ ਦੇਖਿਆ ਅੱਗੇ ਵੀ ਜਾਂਦੇ ਹੁੰਦੇ ਆ। ਅਤੇ ਤੁਹਾਨੂੰ ਪਤਾ ਭੈਣ ਬੰਬੇ ਤੋਂ ਹੁਣ ਛੇ ਸੱਤ ਮਹੀਨੇ ਬਾਅਦ ਆਈ ਹੈ। ਸੋ ਇੱਕਣਾ ਹੀ ਸਾਰੇ ਰਿਸ਼ਤੇਦਾਰੀਆਂ ਦੇ ਵਿੱਚ ਹੁਣ ਜਾ ਹੋਣਾ ਜੀ ਭੈਣ ਦੇ ਨਾਲ। ਅਤੇ ਚਲੋ ਕੋਈ ਨਹੀਂ ਵੀਰੋ, ਰਿਸ਼ਤੇਦਾਰੀ ਜ਼ਰੂਰ ਜਾਓ, ਕੰਮ ਕਾਜ ਤੁਹਾਨੂੰ ਪਤਾ ਇਹ ਜ਼ਿੰਦਗੀ ਦੇ ਵਿੱਚ ਚੱਲਦੇ ਰਹਿਣਾ, ਟਾਈਮ ਕੱਢੋ ਆਪਣਾ ਵੀ ਭੈਣਾਂ ਭਾਈਆਂ ਦਾ ਪਿਆਰ ਬਣਿਆ ਰਹੇ। ਇੱਕਣਾ ਹੀ ਤੁਸੀਂ ਦੇਖਿਆ ਪਿਛਲੇ ਬਲੌਗ 'ਚ ਰਜਵੰਤ ਭੈਣ ਕੋਲ ਵੀ ਜਾ ਕੇ ਆਏ ਆ, ਹੁਣ ਚੰਡੀਗੜ੍ਹ ਵਾਲੀ ਭੈਣ ਕੋਲ ਨੰਬਰ ਲਾਤਾ, ਫਿਰ ਭੂਆ ਕੋਲ ਵੀ ਜਾ ਹੋਣਾ। ਚਲੋ ਬਾਕੀ ਤਿਆਰ ਆ ਜੀ ਪਰਮ, ਪਰਮ ਦੀ ਮੰਮੀ, ਜਸ਼ਨ, ਭੈਣ, ਭਾਣਜੀ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦਾ। ਅਤੇ ਸਾਰੇ ਆਪਣੇ ਆਪਣੇ ਲੱਗੇ ਵੇ ਕੰਮ, ਉਹ ਦੇਖੋ ਪਿਛਲੇ ਕੈਮਰੇ ਦੇ ਵਿੱਚ, ਅਤੇ ਇੱਧਰ ਉਹ ਤਿਆਰ ਹੋਣ ਲੱਗੇ ਵੇ। ਚਲੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਹੁਣ ਤੁਹਾਨੂੰ ਸਾਰਿਆਂ ਨਾਲ ਮਿਲਾਉਂਦਾ, ਫਿਰ ਉੱਥੇ ਜਾ ਕੇ ਭੈਣ ਕੋਲ, ਭੈਣ ਨਾਲ ਵੀ ਮਿਲਾਉਂਦਾ। ਅਤੇ ਤੁਸੀਂ ਬਣੇ ਰਹੋ ਜੀ ਵੀਡੀਓ ਦੇ ਨਾਲ। ਲਓ ਬਾਈ ਗੱਡੀ ਤਿਆਰ ਬਰ ਤਿਆਰ, ਫੈਮਿਲੀ ਵੀ ਸਾਰੀ ਜਿਹੜੀ ਉੱਧਰ ਦੇਖ ਲਓ ਆਪਣੀ ਪੂਰੀ ਲੱਗੀ ਵੀ। ਅਤੇ ਮੌਸਮ ਬਾਈ ਗਿਆ ਪੂਰਾ ਖੁੱਲ੍ਹ ਹੈ ਨਾ, ਅਤੇ ਚੱਲ ਰਿਹਾ ਕੰਮ। ਅਤੇ ਇੱਧਰ ਅਮਨ ਨਾਲ ਵੀ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਬਈ ਤੂੰ ਘਰ ਰਹੀ ਹੁਣ, ਠੀਕ ਹੈ?
ਠੀਕ ਹੈ।
ਲੈ ਬਾਈ ਇਹਦੀ ਇੱਧਰ ਡਿਊਟੀ ਅੱਜ ਘਰ, ਅਤੇ ਜਾਣਾ ਚੰਡੀਗੜ੍ਹ ਨਹੀਂ ਸਾਰਿਆਂ ਚੱਲ ਜਾਣਾ, ਤਾਂ ਤੁਹਾਨੂੰ ਪਤਾ ਸੀਮਿਤ ਪੰਜ ਬੰਦੇ ਹੀ ਚਾਹੀਦੇ ਆ। ਅਤੇ ਇੱਧਰ ਸਭ ਤੋਂ ਪਹਿਲਾਂ ਭਾਣਜੀ ਨੂੰ ਮਿਲੋ ਜੀ ਇੱਧਰ। ਏ ਸਤਿ ਸ੍ਰੀ ਅਕਾਲ ਬੁਲਾ ਇੱਧਰ ਆ ਕੇ ਪੁੱਤ, ਆ ਬੁਲਾਈ ਸਤਿ ਸ੍ਰੀ ਅਕਾਲ, ਆ ਦੇਖ ਬੁਲਾ ਦੇ। ਲੈ ਬਈ ਇਹ ਹੈ ਮਸਤੀ ਵੀ। ਤੇ ਬਾਈ ਵੋਟਾਂ ਦਾ ਟਾਈਮ ਚੱਲ ਪਿਆ, ਇੱਧਰ ਆਪਣੇ ਬੰਦੇ ਚਿੱਟੇ ਸੂਟ ਪਾਉਣ ਲੱਗ ਗਏ ਵੀ ਕਹਿੰਦੇ ਹੁੰਦੇ ਆ ਨਾ ਜਿਹਨੂੰ ਹਨਾ। ਤੇ ਲੈ ਬਈ ਸਤਿ ਸ੍ਰੀ ਅਕਾਲ ਬੁਲਾ।
ਚਾਚਾ।
ਆਏ ਹਾਏ ਬਾਈ ਪੰਮੂ ਦੀ ਕਮੈਂਟ ਕਰਕੇ ਦੱਸਿਓ ਵੀ ਕਿੰਨੀ ਕੁ ਟੌਰ ਲੱਗਦੀ ਆ। ਲਾਲਾ ਜੀ ਪਾਇਓ ਹੱਥ ਜੇਬਾਂ 'ਚ ਮਾੜੇ ਜੇ। ਇਹ ਆ ਦੇਖ ਬਾਈ, ਹਾਂ ਹੈਂ ਠੀਕ ਨੀ।
ਪੈਸੇ ਹੈਗੇ? ਪੈਸੇ ਪੈਸੇ ਹੈਗੇ ਵਿੱਚ?
ਤੇ ਲੈ ਬਾਈ ਚਲੋ, ਤੇ ਇੱਧਰ ਮਿਲੋ ਹੁਣ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ ਆ, ਤੇਰੀ ਤਾਂ ਮੱਟੋ ਜ਼ਿਆਦਾ ਟੌਰ ਹੈ। ਹੈਂ ਦੇਖ ਲੈ ਤੁਹਾਨੂੰ ਦੋਹਾਂ ਨੂੰ ਘਰ ਛੱਡ ਦਿੰਦਾ।
ਹਾਂਜੀ। ਨਹੀਂ ਅਸੀਂ।
ਉਹ ਪਰਮ ਕਿੱਥੇ ਚੱਲਿਆ ਪੁੱਤ? ਬੂਆ ਕੋਲ ਕਿਆ ਕਰਨ?
ਲੈ ਬਾਈ, ਬੂਆ ਕੋਲ ਖਾਸੀ ਦੇਰ ਤੇ ਗਏ ਨਹੀਂ ਤੇ ਤੇ ਇੱਧਰ ਮਿਲੋ ਜੀ ਭੈਣ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤਿਆਰ ਆ ਸਾਰੇ?
ਸਾਰੇ ਇਹ ਤਿਆਰ ਬਰ ਤਿਆਰ ਖੜੇ।
ਹਾਂ, ਨਹੀਂ ਬੱਸ ਚੜ੍ਹ ਜਾ, ਮੈਂ ਕਹਿੰਦਾ ਕਿ ਬਸ ਗੱਡੀ ਜਾਣਾ ਜਸ਼ਨ ਹੈਂ।
ਗੱਡੀ 'ਚ ਗੱਡੀ 'ਚ ਜਾਣਾ।
ਅੱਛਾ ਜੀ, ਤੇ ਇੱਧਰ ਲਓ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੇਰੀ ਮੈਨੂੰ ਸਭ ਤੋਂ ਜ਼ਿਆਦਾ ਟੌਰ ਲੱਗਦੀ ਹੈ।
ਹਾਂਜੀ, ਬਸ ਕੱਢ ਲਈ ਸਾਰਿਆਂ ਨੇ, ਕੱਢ ਲਈ ਸਾਰਿਆਂ ਨੇ ਜੀ।
ਹੈਂ, ਲੈ ਬਾਈ, ਟੌਰ 'ਚ ਕਿਸੇ ਨੇ ਕੋਈ ਕਮੀ ਨਹੀਂ ਛੱਡੀ ਵੀ। ਤੇ ਪਰ ਉਹਨੇ ਤਾਂ ਮੈਨੂੰ ਲੱਗਦੀ ਕੱਪੜੇ ਜਾਣ ਲੱਗਦੇ ਲਬੇੜ ਲੈਣੇ ਜਾਂਦੇ ਤੱਕ ਨੂੰ।
ਐਕਸਟਰਾ ਰੱਖੇ ਇੱਕ,
ਹੈਂ,
ਰੱਖ ਲਏ ਜੀ ਕੱਪੜੇ ਤਿਆਰ।
ਰੱਖ ਲਏ ਸੇਵਿੰਗ ਵਾਸਤੇ।
ਐਕਸਟਰਾ ਸੂਟ ਰੱਖ ਲਿਆ ਇਹਦਾ ਇੱਕ। ਅੱਛਾ ਠੀਕ ਹੈ, ਇਹਦਾ ਮੱਟੋ ਦਾ।
ਇਹਦਾ ਵੀ ਰੱਖ ਲਿਆ।
ਉਹ ਬੱਬੂ ਓਏ ਇੱਧਰ ਦੇਖਿਓ।
ਮਾਮੂ ਜੀ ਬੁਲਾਉਂਦੇ।
ਆ ਲੈ ਬਾਈ, ਖੁਸ਼ ਹੋਈ ਪਈ ਹੈ। ਪੰਜ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਹਾਂ, ਹੁਣ ਕਰਿਓ ਜੀ ਸਤਿ ਸ਼੍ਰੀ ਅਕਾਲ ਕਬੂਲ। ਹਾਂ ਬਈ, ਫਿਰ ਹੁਣ ਤਿਆਰੀ ਆ?
ਹਾਂਜੀ, ਤਿਆਰੀ।
ਝੋਲਾ ਝੂਲਾ, ਸਮਾਨ ਸਮੂਨ, ਪੈਸੇ ਪੂਸੇ ਹੈਂ ਓਕੇ ਆ?
ਝੋਲਾ ਲੈ ਲਿਆ ਜੀ, ਸਾਰਾ ਕੁਛ ਓਕੇ ਆ ਜੀ। ਹਾਂਜੀ, ਸੰਧਾਰਾ ਮਿਸ ਹੋ ਗਿਆ ਤਾ ਜੀ ਭੈਣ ਦਾ, ਉਹ ਵੀ ਦੇ ਕੇ ਆਉਣਾ ਜੀ।
ਠੀਕ ਆ, ਸਮਾਨ ਵੀ। ਹਾਂ ਬਾਈ, ਸਾਡਾ ਲੋਹੜੀ ਦਾ ਸੰਧਾਰਾ ਮਿਸ।
ਇਹ ਫਸਟ ਵਾਰ ਗੱਡੀ ਲੈ ਕੇ ਚੱਲੇ ਆ ਜੀ, ਪਹਿਲੀ ਵਾਰ।
ਹਾਂ, ਪਹਿਲੀ ਗੱਲ ਆ, ਹਾਂ ਦੇਖੀ ਤਾਂ ਸਾਰਾ ਕੁਝ ਜ਼ਿਆਦਾ ਬਾਈ, ਠੀਕ ਨਹੀਂ? ਫਿਰ ਤਾਂ ਮੈਨੂੰ ਲੱਗਦੀ ਕਰੂੰਗੀ ਕੋਈ ਰਾਹ 'ਚ ਜ਼ਿਆਦਾ ਹੀਲਾ ਕੋਈ ਲੰਬਾ ਚੌੜਾ ਹੈ।
ਹਾਂਜੀ ਹਾਂਜੀ,
ਚਲ
ਦੰਦੇ ਹੀ ਹੁੰਦੇ ਆ ਕੁੜੀਆਂ ਨੂੰ।
ਅੱਛਾ, ਕੁੜੀਆਂ ਨੂੰ ਦਿੰਦੇ ਹੁੰਦੇ ਆ ਤੇ ਇਹ ਬਾਈ ਸੱਚੀ ਗੱਲ ਆ, ਇਹਦਾ ਵੀ ਆਇਆ ਤੇ ਰੱਬ ਚਲੋ ਇੱਕਣਾ ਹੀ ਦਿੰਦਾ ਰਹੇ ਹਨਾ।
ਹਾਂਜੀ ਹਾਂਜੀ।
ਹਨਾ, ਤੇ ਬਾਈ ਇਹ ਭੈਣ ਕੋਲ ਤਾਂ ਸੰਧਾਰਾ ਪਹੁੰਚਦਾ ਨਹੀਂ ਦੂਰ ਇਹਨੂੰ।
ਹੁਣ ਇਕੱਠਾ ਹੀ ਲੈ ਜਾਣਾ ਹੁਣ ਸਾਰੇ।
ਅੱਛਾ, ਹੁਣ ਕੱਟਾ ਹੀ ਲੈ ਜਾਣਾ। ਠੀਕ ਹੈ, ਠੀਕ ਹੈ।
ਆਨਲਾਈਨ ਦੇ ਪੈਸਾ ਆਉਣੇ ਪਾ ਦੇਣੇ, ਆਨਲਾਈਨ ਪੇਮੈਂਟ ਕਰ ਦੇਣੀ ਆ।
ਅੱਛਾ, ਆਨਲਾਈਨ ਪੇਮੈਂਟ ਹੈ। ਚਲੋ ਬਾਈ, ਜਸ਼ਨ ਵੀ ਤਿਆਰ ਤੇ ਪਰਮ ਵੀ ਤਿਆਰ ਤੇ ਉੱਧਰ ਆਪਣੀ ਗੱਡੀ ਵੀ ਤਿਆਰ, ਤੇ ਹੁਣ ਚੱਲਦੇ ਜੀ, ਬਾਕੀ ਮਿਲਦੇ ਜਾ ਕੇ। ਤੇ ਉਹ ਕੋਈ ਸਮਾਨ ਤਾਂ ਨਹੀਂ ਭੁੱਲੇ ਵੇ ਹੁਣ? ਦੇਖ ਲਿਓ ਬੈਗ 'ਚੋਂ ਆਪਣਾ ਕੋਈ ਕੱਪੜੇ ਕੁੱਪੜੇ ਇਹਨਾਂ ਦੇ ਕਿਤੇ ਫਿਰ ਰਾਹ 'ਚ ਕਿਸੇ। ਤੇ ਆ ਲਓ ਬਾਈ ਬੰਦੇ, ਜਿਹਨੇ ਪੈਣਾ ਪਹਿਲਾਂ ਬਾਈ ਪਹਿਲਾਂ ਹੀ ਬਹਿ ਗਿਆ ਆਪਣਾ, ਬਾਕੀ ਜਿੱਧਰ ਮਰਜ਼ੀ ਬੰਦਾ ਬੈਠੇ ਕਿਸੇ ਨੂੰ ਕੋਈ ਫਰਕ ਨਹੀਂ। ਇਹ ਆਪਣਾ ਗੱਭੇ ਬਹਿ ਗਿਆ, ਹੱਥ ਨਾ ਦੇ ਦੀ ਵਿੱਚ ਇਹਦਾ ਹੈਂ। ਚਲੋ ਤੇ ਲੈ ਬਾਈ, ਅਮਨ ਕੋਲ ਛੱਡਤਾ ਘਰ ਸਾਰਾ ਹੀ, ਹੁਣ ਸਾਂਭੂ ਇਹ। ਚਲੋ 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 ਬੈਠੋ, ਠੀਕ ਨੇ। ਤੇ ਜਸ਼ਨ ਅੰਦਰ ਗਈ ਆ। ਚਲੋ ਬਾਈ ਤੁਰਦੇ ਆ ਹੁਣ ਤੇ ਮਿਲਦੇ ਆ ਰਾਹ 'ਚ, ਖਰੀਦੋ ਫਰੋਖਤ ਕਰਦੇ ਕੁਛ, ਭੈਣ ਕੋਲ ਜਾ ਕੇ ਪਹੁੰਚਣਾ ਫਿਰ। ਲੋ ਬਾਈ, ਗੱਡੀ ਖੜ ਗਈ ਉਹ ਤੇ ਪਹੁੰਚ ਗਏ ਆਪਾਂ ਆਪਣੇ ਮਿੱਤਰ ਪਿਆਰੇ ਦੀ ਦੁਕਾਨ ਪਰ, ਖਾਲਸਾ ਸਵੀਟ। ਤੇ ਬਾਈ ਹਾ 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 ਹਾ, ਲੋ ਬਾਈ ਪਨੀਰ ਦੇ ਪਕੌੜੇ ਬਣ ਰਹੇ ਆਉਂਦਿਆਂ ਨੂੰ, ਤੇ ਇੱਧਰ ਬ੍ਰੈਡ ਹਲਵਾਈ ਨੇ ਭੱਠੀ ਚੜਾਈ ਪਈ ਪੂਰੀ। ਤੇ ਚੱਲਦੇ ਅੰਦਰ ਬਾਈ, ਆਹ ਦੇਖੋ ਤੇ ਪਹੁੰਚ ਗਏ। ਹੋਰ ਜੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਹੋਰ ਖਾਲਸਾ ਜੀ। ਤੇ ਲੈ ਬਾਈ ਉਰੇ ਆ ਕੇ ਤਾਂ ਬਾਈ ਐਂ ਜੀ ਕਰਦਾ ਵੀ ਬਸ ਦੁਕਾਨ ਚੋਂ ਨਿਕਲੀਏ ਨਾ। ਚੱਲ ਕੋਈ ਨਹੀਂ, ਤੇ ਕਰਾਓ ਜੀ ਫਿਰ ਕਿਆ ਲੈਣਾ। ਹਾਂ ਕਰੋ ਜਾਮਣ ਜਾਂ ਰਸਗੁੱਲਾ ਕਰਿਓ ਜੀ ਕਿੱਲੋ। ਹੋਰ ਦੇਖ ਬਈ, ਹੋਰ ਦੇਖੀ ਚੱਲਣੇ ਕਾ ਮਾਰੀ ਚੱਲ, ਠੀਕ ਨੇ।
ਕਰਾਓ ਜੀ, ਜੋ ਕੁਛ ਮਰਜ਼ੀ ਕਰਾਓ, ਜਿਹੜੀ ਮਰਜ਼ੀ ਕਰਾਓ। ਲੋ ਬਾਈ, ਲੱਗੇ ਪਏ ਆ।
ਦੋ ਡੱਬੇ ਲੈ ਜਾਣੇ ਜੀ ਗੱਡੀ ਦੇਣਾ ਉਹਦਾ ਇੱਕ ਦਾ ਨਹੀਂ।
ਅੱਛਾ ਠੀਕ ਹੈ, ਕੋਈ ਗੱਲ ਨਹੀਂ, ਭੈਣ ਕੋਲ ਨੂੰ ਜਾਣਾ, ਦੋ ਤੇ ਤਿੰਨ ਲੈ ਜਿਤਨੇ ਮਰਜ਼ੀ, ਠੀਕ ਨੀ ਕਰਦੇ ਬਾਈ ਕੇ। ਹਲੋ ਬਾਈ, ਲੱਗੀ ਮਠਿਆਈ ਹੁਣ ਤੇ ਚਲੋ ਬਾਕੀ ਹੁਣ ਬਿਸਕੁਟ ਗਾਹਾਂ ਜਾ ਕੇ ਲੈਂਦੇ ਆ। ਪਹੁੰਚ ਗਏ ਭੈਣ ਦੇ ਘਰ, ਬੜੀ ਮੁਸ਼ੱਕਤ ਦੇ ਬਾਅਦ ਘੰਟਾ ਲੱਗ ਗਿਆ, ਟ੍ਰੈਫਿਕ ਬਹੁਤ ਹੀ, ਇੱਕ ਬੰਦਾ ਤੰਗ ਕਰਦਾ ਤਾ ਜੀ, ਇਹਨੇ ਰਾਹ ਦੇ ਵਿੱਚ ਸਮਾਨ ਕੁਛ ਨਾ ਕੁਛ ਖਾਧਾ ਤਾਂ ਲਿਆਉਣਾ ਪਿਆ, ਕਿਉਂਕਿ ਇਹ ਅੜ ਜਾਂਦਾ ਹੈ, ਕੋਈ ਵੀ ਚੀਜ਼ ਲਓ ਉਹ ਲੈਣੀ ਆ। ਚਲੋ ਹੁਣ ਪਹੁੰਚ, ਕਿੱਥੇ ਪਹੁੰਚ ਗਏ ਵੀ ਬੂਆ ਕੋਲ? ਅੱਛਾ ਲੋ ਬਾਈ, ਭੈਣ ਵੀ ਸਾਹਮਣੇ ਖੜੀ ਹੈ। ਦੇਖਦੇ ਨੇ, ਦੇਖਦੇ। ਸਤਿ ਸ਼੍ਰੀ ਅਕਾਲ, ਹੋਰ ਠੀਕ ਆ? ਹੈਂ ਲਓ
ਸਤਿ ਸ੍ਰੀ ਅਕਾਲ ਜੀ।
ਆ ਲੈ ਵੀ ਭਤੀਜੀ ਨੂੰ ਮਿਲ ਪਹਿਲਾਂ ਆਪਣੀ ਨੂੰ।
ਸਤਿ ਸ੍ਰੀ ਅਕਾਲ ਜੀ।
ਹੂੰ
ਕਿਆ ਮੌਸਮ? ਹੋਰ ਠੀਕ ਹੈ? ਹਾਂਜੀ ਵਧੀਆ।
ਨਾ ਦੇਖਦੀ ਤੀ
ਹੋਰ ਨਾ ਦੇਖੂਗੀ।
ਹੈਂ,
ਦੇਖਦੇ ਹੁੰਦੀ ਆ ਭੈਣਾਂ ਨੂੰ। ਹੋਰ ਕਿਆ ਉਡੀਕਾਂ ਹੀ ਕਰਦੇ ਭਾਈਆਂ ਨੂੰ ਭੈਣਾਂ ਨੂੰ। ਚਲੋ ਆ ਜਾਓ।
ਅੱਧੇ ਕੁ ਡੀਕ ਰਹੀ ਸੀ ਹੈਂ।
ਮੈਂ ਚੱਲ ਆਉਣੀ।
ਲੈ ਬਈ ਸਾਡਾ ਭਾਣਜਾ ਇੱਕ ਹੋਰ ਆਇਆ। ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ? ਲੈ ਬਈ ਆ ਜਾ ਵੀ, ਆ ਜਾ ਆ ਜਾ ਆ ਜਾ, ਸਾਡਾ ਦੂਆ ਭਾਣਜਾ ਬਾਈ ਪਿੱਛੇ ਲੁਕਦਾ ਤਾ, ਇਹਨੂੰ ਵੀ ਮਿਲਾਉਣਾ।
ਆ ਲੈ ਉੱਧਰ
ਆ ਲੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਲੋ ਹੈਂ, ਹਾਂ
ਠੀਕ ਆ, ਠੀਕ ਹੈ। ਅੰਦਰ ਕਰ ਦੇ ਜੱਗੂ। ਆ ਤਖਤ ਪਿੱਛੇ ਨੂੰ ਕਰ ਦੇ।
ਚਲੋ ਬਈ ਆ ਜਾਓ।
ਚਲ ਆ ਜਾ ਹਰਨ।
ਲੋ ਬਾਈ, ਮਿਲਣ ਵਰਤਨ ਤੋਂ ਬਾਅਦ ਹੁਣ ਭਾਣਜੀ ਨੂੰ ਵੀ ਮਿਲੋ, ਇਹਦੇ ਕੋਲ ਕੈਮਰਾ ਤਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਪਤਾ?
ਹਾਂਜੀ ਵਧੀਆ।
ਤੇ ਬਾਈ ਉੱਧਰ ਭਾਣਜੇ ਨੇ ਆਉਂਦੀ ਸਾਰੇ ਗੱਡੀ ਦੀ ਲੈ ਲਈ ਚਾਬੀ। ਤੇ ਆਹ ਲੈ ਬਾਈ, ਅੰਦਰ ਹਨੇਰਾ ਹਨੇਰਾ ਜੀ ਕਰਿਆ ਵਾ ਹੈਂ। ਨਹੀਂ ਬਾਈ, ਇਹ ਮਕਾਨ ਦੀ ਇੱਕ ਖਾਸੀਅਤ ਹੈ, ਇਹ ਇੱਥੇ ਜਾ ਕੇ ਪਤਾ ਲੱਗਣ।
ਅੰਦਰ ਕਿ ਨਹੀਂ
ਡਾਹ ਦੇ ਡਾਹ ਦੇ ਮੰਜਾ ਡਾਹ ਦੇ। ਇਹ ਆਹ ਲੈ ਹੈ। ਤੇ ਬਾਈ ਪਰਦਾ ਕਰਦੇ ਲਾਗ ਆ, ਦੇਖੋ ਇਹ ਆਹਾ ਹਾ ਹਾ, ਚਾਨਣਾ ਹੀ ਚਾਨਣਾ ਹੈਂ।
ਪਰਦੇ ਵਿੱਚ ਸੋਹਣਾ ਪਾਇਆ ਪਿਆ ਇਹਨਾਂ ਨੇ। ਦਵਾਇਆ ਵੀ ਮੈਂ ਬਾਬਾ ਕੁਛ ਰੱਖੀਆਂ ਪਈਆਂ ਐ।
ਦਵਾਈਆਂ ਤਾਂ ਹੁਣ ਹਰੇਕ ਘਰ 'ਚ ਆ। ਤੇ ਬਾਈ ਇੱਧਰ ਆਪਣਾ ਲਾਲਾ ਜੀ ਆ ਕੇ ਬਹਿ ਗਏ। ਇਹ ਆ ਲਓ, ਚਲੋ ਸਮਾਨ ਵੀ ਰੱਖ ਹੋ ਗਿਆ।
ਮੈਂ ਤੇਰੇ ਭਾਜੀ ਦੀ ਦਵਾਈ ਵਿੱਚੇ ਹੁਣ ਪਕਾਈ ਹੈ, ਪਤਾ ਨੀ ਕਿੱਥੇ ਦੇ ਸ਼ੂਗਰ ਦਾ ਵਧਣ ਲੱਗ ਗਿਆ।
ਅੱਛਾ ਕੋਈ ਨਹੀਂ, ਸ਼ੂਗਰ ਦੀ ਲਿਆਉਂਦੇ ਆ ਫਿਰ ਦਵਾਈ ਕਿਸੇ ਉਹ 'ਤੇ ਹੈਂ। ਤੇ ਉਹ ਪਰਮ ਕੋਲ ਤੱਕ ਲਿਫਾਫਾ ਵੀ ਹਾਂ ਇੱਧਰ ਰੱਖ ਦੇ ਪੁੱਤ, ਪਰੇ ਨਾ ਬਹਿ ਜੀ। ਹਾਂ ਹਾਂ, ਹੁਣ ਦੱਸ ਵੀ ਹਾਲੇ ਵਾਲੇ।
ਠੀਕ ਆ ਫਿਰ ਤੁਸੀਂ ਦੱਸੋ।
ਪ੍ਰਾਹੁਣਾ ਸਾਹਿਬ ਮੈਨੂੰ ਹੁਣੀ ਜਾਂਦੇ ਦਿਖੇ ਰਾਹ 'ਚ ਹਨਾ।
ਹੁਣੇ ਗਿਆ ਏ ਅੱਜ, ਪਤਾ ਨੀ ਕਿੱਕਣਾ ਆ ਗਿਆ ਦੁਬਾਰਾ, ਮੁੜ ਕੇ ਅੱਗਾ ਨਹੀਂ ਆਉਂਦਾ ਨਹੀਂ।
ਹਾਂ ਅਸੀਂ ਰੋਡ ਪਰ ਨਿਗਾਹ ਮਾਰ ਲਈ, ਮੈਂ ਇਹਨਾਂ ਨੂੰ ਕਿਹਾ ਇਹ ਗੱਡੀ ਦੇ ਇੱਧਰ ਧਿਆਨ ਤੇ ਮਹਾਂ ਭਾਜੀ ਲੰਘਿਆ ਲੱਗਿਆ, ਮੜੀ ਜਿਹੀ ਨਿਗਾਹ ਵੱਜੀ।
ਹੁਣੇ ਗਿਆ ਘਰਾਂ ਦਾ।
ਹਾਂ ਤੇ ਹਾਲਾ ਬਾਈ ਬੰਦਾ ਭੈਣ
ਕੜੀ ਚੱਲ ਗਿਆ ਕਰਾੜੀ ਤੇ ਦੁਬਾਰਾ ਮੁੜ ਕੇ ਆ ਗਿਆ, ਦੁਬਾਰਾ ਕੋਟ ਖੋਲ ਕੇ ਗਿਆ, ਦੂਆ ਫਿਰ ਗਿਆ ਪਾ ਕੇ।
ਹਾਂ ਹੁਣ ਥੱਕ ਗਿਆ ਇਹ।
ਠੀਕ ਹੈ, ਹੁਣ ਮ- ਮੰਜਾ ਵਿਹਲਾ ਇਹਦੇ ਖਾਤਰ ਕਰਿਆ ਇਹ।
ਹੋਰ ਕੀ।
ਹੈਂ, ਲਾਲੇ ਖਾਤਰ।
ਹਾਂ।
ਲੈ ਬਾਈ ਸਾਰੇ ਹੈਂ, ਉਹ ਇਹ ਤਾਂ ਕੱਪੜੇ ਦਿਖਾਉਂਦਾ ਬੂਆ ਨੂੰ ਨਾ ਮੈਂ ਵੀ ਚਿੱਟਾ ਸੂਟ ਸਵਾਇਆ।
ਪੈ ਗਿਆ ਦੇ ਦੋ ਅੱਗੇ। ਪੈ ਗਿਆ ਦੇ ਦੋ। ਠੀਕ ਆ ਫਿਰ।
ਹੈਂ, ਠੀਕ ਨੀ? ਲੋ ਬਈ, ਜੂਸ ਆਉਣ ਦੀ ਦੇਰ ਤੀ। ਸਭ ਤੋਂ ਪਹਿਲਾਂ ਤੁਸੀਂ ਵੀ ਕਹਿਣਾ ਵੀ ਕਿਆ ਕਰਦਾ ਵੀ ਆਹ ਬੰਦੇ ਨੇ ਸਭ ਤੋਂ ਪਹਿਲਾਂ ਜੂਸ ਲਿੱਤਾ। ਹਾਂ ਵੀ, ਹੁਣ ਹੋਰ ਚੀਜ਼ ਹੈਂ?
ਹਾਂਜੀ। ਕਿਆ ਖਾਣਾ ਦੀਦੀ ਨੂੰ ਦੱਸ ਦਿਓ।
ਅੱਛਾ, ਆ ਤੇਰੇ ਕਹਿੰਦਾ ਹਾਂਜੀ। ਜੇ ਬੂਆ ਕੋਲ ਆ ਕੇ ਭਤੀਜਾ ਹੀ ਨਾ ਚਾਹ ਲਿਆ, ਫਿਰ ਗੱਲ ਕਾਹਦੀ ਬਣੀ? ਓਏ ਚੱਕ ਲੈ ਚੱਕ ਲੈ ਬਈ, ਬੜੇ ਗਲਾਸਾਂ ਨੂੰ ਹੱਥ ਪਾਉਂਦੇ ਬੱਚੇ, ਬੱਚਿਆਂ ਦੀਆਂ ਮੌਜਾਂ। ਹੈਂ, ਠੀਕ ਨੀ?
ਮੰਮੀ ਰਹਿੰਦੇ ਨੇ।
ਹਾਂ ਦੇ ਬਾਈ। ਲੈ ਭੈਣ ਕਹਿੰਦੀ ਬਾਈ ਸਾਰਿਆਂ ਨੂੰ ਦੋ। ਤੇਰੇ ਭਤੀਜੇ ਨੇ ਲਿੱਤਾ ਸਭ ਤੋਂ ਪਹਿਲਾਂ ਬੜਾ ਗਲਾਸ।
ਲਿਆਏ।
ਹੈਂ, ਠੀਕ ਨੀ? ਆਏ ਬਾਈ, ਭੈਣ ਦਾ ਪਿਆਰ, ਜਿੱਥੇ ਮਰਜ਼ੀ ਪਿਆ ਗਲਾਸ ਉੱਥੇ ਤੇ।
ਰੀਤ ਨੇ ਤੋਂ ਵੀ।
ਹਾਂ, ਨਹੀਂ ਨਹੀਂ, ਹਾਂ
ਆ ਤਾਂ ਲਾਉਂਗੀ ਦੋ ਕੁ ਘੰਟੇ।
ਉਹਨੇ ਸੁੱਤੀ ਹੋਣੀ ਰਸਤੇ 'ਚ।
ਹਾਂਜੀ।
ਹਾਂ, ਚੱਲ ਕੋਈ ਨਹੀਂ, ਆਇਆ ਫਿਰ ਗੱਲਾਂ ਵੱਜੂਗੀਆਂ। ਨਹੀਂ ਨੇ ਹੋਈ ਜਾਣਾ। ਹਾਂ ਬਈ, ਦਿਖਾਈਂਦਾ ਹੂੰ। ਆ ਲੈ ਬਈ, ਲੱਗ ਗਈਆਂ ਇੱਧਰ ਮੁੱਛਾਂ, ਤਿਆਰ ਬਰ ਤਿਆਰ। ਚਲੋ ਪੀਂਦੇ ਆ ਜੂਸ। ਲੈ ਬਈ, ਚਾਹ ਆ ਗਈ ਇੱਧਰ ਦੇਖੇ। ਹਾਂ ਕਹਿ ਲੈ। ਹਾਂ, ਇਹਦੀ ਚਾਹ ਠੰਡੀ ਕਰਤੀ।
ਹਾਂ।
ਅੱਛਾ ਠੀਕ ਆ। ਤੇ ਸਾਡੀ ਇੱਧਰ ਬਾਈ ਕੱਪਾਂ 'ਚ ਤੇ ਲੈ ਇਹ ਆ ਲੈ ਚਾਹ।
ਪਰਮ ਦੀਆਂ ਮੌਜਾਂ ਏ ਜੀ।
ਹੈਂ,
ਪਰਮ ਦੀਆਂ ਮੌਜਾਂ ਏ ਜੀ। ਨਹੀਂ ਮੈਂ ਲੈ।
ਠੀਕ ਆ, ਪਰਮ ਦੀਆਂ ਮੌਜਾਂ। ਲੋ ਬਈ, ਇੱਧਰ ਭੈਣ ਨਾਲ ਦੇ ਖੇਤਾਂ 'ਚ ਵੀ ਗੇੜਾ ਵੱਜ ਗਿਆ। ਗੇੜਾ ਵੱਜਣਾ ਕਿਆ ਭਾਣਜੇ ਨੇ, ਤੁਹਾਨੂੰ ਪਤਾ ਬਾਈ ਸ਼ੌਂਕ ਤਾਂ ਹੁੰਦਾ ਹੀ ਆ। ਤੇ ਗੱਡੀ ਇੱਧਰ ਨੂੰ ਲੈ ਕੇ ਆ ਗਏ ਖੇਤ ਕੰਨੀ ਨੂੰ। ਪਿੱਛੇ ਮਾਸੜ ਜੀ ਲੱਗੇ ਵੇ ਤੇ ਗਡਾਈ ਕਰਨ, ਤੇ ਉਹਨਾਂ ਨਾਲ ਹੀ ਮੁਲਾਕਾਤ ਹੋ ਲਈ। ਤੇ ਚਲੋ ਇਹਨੇ ਵੀ ਬਾਈ ਇਹਨਾਂ ਕੋਲ ਆ ਸਫਾਰੀ। ਹਾਂ ਸ਼ੌਂਕ ਹੁੰਦਾ ਬਾਈ ਹਰੇਕ ਬੰਦੇ ਨੂੰ, ਆਖਣਾ ਆਪਾਂ ਨੂੰ ਵੀ ਸ਼ੌਂਕ ਤਾਂ। ਹਾਂ ਬਈ ਭਾਣਜਾ, ਠੀਕ ਚੱਲਦੀ?
ਵਧੀਆ ਚੱਲਦੀ ਐਨ ਕਾਇਮ, ਪੂਰੀ ਓਕੇ ਰਿਪੋਰਟ।
ਓਕੇ ਆ ਨਾ? ਲੈ ਬਾਈ, ਭਾਣਜਾ ਤਾਂ ਫੁੱਲ ਰੇਸ ਦੇ ਕੇ ਦੇਖ ਲਈ ਹੈਂ।
ਹੋਰ ਕਿਆ।
ਠੀਕ ਹੈ, ਵਧੀਆ ਓਕੇ ਆ।
ਘੈਂਟ ਚੱਲਦੀ, ਓਕੇ ਪੂਰੀ ਡਨ ਹੈ।
ਹੈਂ, ਡਨ ਆ?
ਪੂਰੀ।
ਲੈ ਬਾਈ ਕਹਿੰਦਾ ਡਨ ਆ। ਚਲੋ ਡੰਨੇ ਹੋਣਾ ਚਾਹੀਦਾ ਬਾਈ, ਕੰਮ ਚੱਲਦੇ ਆ ਹੁਣ ਘਰ ਨੂੰ ਦੁਬਾਰਾ। ਲੈ ਬਾਈ, ਉੱਧਰ ਖੜ ਗਈ ਤੇ ਨਾਲ ਦੀ ਨਾਲੇ ਸਫਾਰੀ ਪਰ ਕੱਪੜਾ ਵੱਜ ਗਿਆ। ਹੁਣ ਮੁੰਡੇ ਚੱਲੇ ਆ ਫੀਡ ਲੈਣ। ਹੈਂ, ਫੀਡ ਦੇ ਟੋਟੇ ਲਿਆਉਣੇ ਕਹਿੰਦੇ ਬਾਈ ਸੱਤ।
ਹਾਂਜੀ ਹਾਂਜੀ। ਹੋਰ ਕਿਆ।
ਹੈਂ, ਹਾਂ, ਇਹਦੇ 'ਚ ਜਾਣਾ ਸਫਾਰੀ 'ਚ। ਹਾਂ ਬਾਈ ਪਰਮ, ਆ ਲਾ ਬਾਈ। ਇਹ ਇਹ ਆ ਬਾਈ ਖੇਤੀਬਾੜੀ ਵਾਲਾ ਮਹਿਕਮਾ। ਹੂੰ। ਹੂੰ।
ਹੈਂ ਹਾਂ। ਚੱਲ ਚੱਲ ਪਏ। ਚਲੋ ਲਓ ਬਈ, ਜਾਣ ਦੀ ਤਿਆਰੀ ਹੁਣ। ਭੈਣ ਕੋਲ ਵਾਧੂ ਟਾਈਮ ਲੱਗ ਲਿਆ, ਘੱਟੋ ਘੱਟ ਚਾਰ ਤੋਂ ਪੰਜ ਘੰਟੇ। ਤੇ ਇੱਧਰ ਬੰਦਾ ਆਪਣਾ ਤੰਗ ਆ ਗਿਆ ਤਾਂ ਹੁਣ ਕਹਿਣ ਲੱਗਿਆ, ਕਹਿੰਦਾ ਚਲੋ ਹੁਣ ਖੜ੍ਹ ਜਾ। ਇਹ ਲੈ ਵੀ ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਇਹ ਆ ਲੈ ਖੁੱਲ੍ਹ ਗਈ। ਤੇ ਉੱਧਰ ਆ ਗਏ। ਆ ਲੈ ਸਾਡੀ ਭਾਣਜੀ ਬੱਗੋ, ਤੇ ਆ ਵੀ ਬਾਈ ਭਾਣਜੀ, ਤੇ ਉੱਧਰ ਭੈਣ ਨੇ। ਹਾਂ, ਆਹ ਹੈ ਬਾਈ ਪੰਜਾਬੀਆਂ ਦਾ ਪਿਆਰ। ਤੁਰਨ ਲੱਗੇ ਕਹਿੰਦੇ ਇਕੱਠੇ ਹੋ ਜਾਂਦੇ ਕਈ ਨਾ। ਦੇਖੋ ਲੈ ਲੈ ਵੀ ਪਤਾ ਨਹੀਂ ਲੱਗਦਾ। ਤੇ ਭੈਣ ਦੀ ਬਾਈ ਜਠਾਣੀ ਵੀ ਆ ਚੁੱਕੀ ਹੈ। ਇਹ ਗਏ ਵੇ ਤੇ ਮੱਥਾ ਟੇਕਣ ਦਰਬਾਰ ਸਾਹਿਬ ਤੇ ਹੁਣੀ ਆਏ ਆ। ਆ ਲਾ ਬਈ ਆਉਂਦੇ ਆਉਂਦੇ ਇੱਕ ਹੋਰ ਦੇਖੋ ਬਾਈ, ਜੇ ਨਾ ਤੁਰੀਏ ਨਾ ਹੁਣ ਵੀ ਘੱਟੋ ਘੱਟ ਮੈਨੂੰ ਲੱਗਦਾ ਵੀ ਇੱਥੇ ਘੰਟਾ ਵੀ ਲੱਗ ਸਕਦਾ ਹਨਾ, ਇੱਕਣਾ ਹੀ ਠੀਕ ਨੀ, ਘੰਟਾ ਲੱਗ ਜਾਣਾ। ਤੇ ਭੈਣ ਖੜੇ ਇੱਧਰ ਲੈ ਆ ਲਓ ਬਈ, ਇਹ ਪੰਜਾਬੀਆਂ ਦੀ ਪਛਾਣ ਆ ਇੱਕ। ਕਹਿੰਦਾ ਪਹਿਲਾਂ ਇਹ ਘਰ ਤੋਂ ਨਿਕਲੋ, ਫਿਰ ਬਾਹਰ ਨਿਕਲ ਕੇ ਗੱਲਾਂ ਮਾਰੋ, ਫਿਰ ਕਹਿੰਦਾ ਜਦੋਂ ਗੇਟ ਪਰ ਤੁਰਨਾ ਨਾ ਉੱਥੇ ਗੇਟ ਪਰ ਬਾਏ ਬਾਏ ਕਰਦੇ ਗੱਲਾਂ ਮਾਰੋ। ਇਹ ਆ ਲਓ, ਹਾਂ ਲੈ ਬਈ ਚਲੋ ਹੁਣ ਅਲਵਿਦਾ ਲੈਂਦੇ ਆ, ਹਟਦੇ ਨਹੀਂ। ਚੱਲ ਫਿਰ ਬਾਈ ਓਕੇ ਹੈਂ, ਧੰਨਵਾਦ ਬਾਈ ਤੇਰਾ।
ਓਕੇ ਓਕੇ ਜੀ, ਧੰਨਵਾਦ ਬਾਈ ਤੇਰਾ।
ਚੰਗਾ ਭੈਣ ਫਿਰ। ਤੇ ਉੱਧਰ ਬਾਈ ਭਾਣਜਾ ਸਾਡਾ। ਹਾਂ ਬਈ ਚੱਲੀਏ। ਆ ਲੈ ਬਾਈ, ਆਹ ਝੋਲਾ ਜਿਹਾ ਲੈ ਲਿਆ ਆਪਣਾ ਖਾਲੀ ਝੋਲਾ। ਆ ਸ਼ਗਨ ਦੇਤਾ ਬਾਈ ਭੈਣ ਨੇ ਇਹ, ਠੀਕ ਨੀ। ਹਾਂ ਆਹਾ ਲਓ ਬਾਈ, ਭੈਣ ਨੇ ਦਿੱਤਾ ਗੱਡੀ ਦਾ ਸ਼ਗਨ।
ਇਹ ਗੱਡੀ ਦਾ ਸੰਗ।
ਮੈਂ ਮੋੜ ਵੀ ਸਕਦਾ ਤਾ, ਪਰ ਭੈਣ ਦਾ ਪਿਆਰ ਹੈ ਇਹ, ਮੈਂ ਬਹੁਤ ਸਾਂਭ ਕੇ ਰੱਖਦਾ, ਠੀਕ ਨੀ। ਭੈਣ ਨੇ ਪਹਿਲਾਂ ਹੀ ਕਿਹਾ ਤਾ ਵੀ ਚੜ੍ਹਦੀਆਂ ਕਲਾਂ 'ਚ ਰਹੇ ਹਨਾ, ਠੀਕ ਨੀ। ਭੈਣ ਬਹੁਤ ਕਹਿੰਦੀ ਹੁੰਦੀ ਸੀ ਵੀ ਆਹ ਗੱਡੀ ਲੈ ਕੇ ਗੱਡੀ ਫਿਰ ਹੌਲੀ।
ਫਿਰ ਨਿਆਣੇ ਬਹਿ ਜਾਂਦੇ ਤੇ ਘਰ ਭਾਈ।
ਹਾਂ ਆਹ ਗੱਲ ਹੈ, ਨਿਆਣੇ ਰਹਿ ਜਾਂਦੇ ਤੇ ਆਹ ਮਹਿਸੂਸ ਦਿੰਦਾ ਤਾ ਹਨਾ, ਠੀਕ ਨੀ। ਠੀਕ ਹੈ ਭੈਣ ਹੁਣ।
ਠੀਕ ਹੈ, ਹਾਂ, ਬਹੁਤ ਵਧੀਆ ਬਾਈ।
ਹਾਂ ਚਲੋ ਬਾਈ,
ਰੱਖਾ ਮਹਾਰਾਜ ਤੁਹਾਨੂੰ ਬਾਈ।
ਲਓ ਜੀ ਮਿਲ ਗਿਆ ਪਿਆਰ। ਭੈਣ ਕਹਿੰਦੀ ਰਾਜੀ ਖੁਸ਼ੀ ਰੱਖੇ।